ਇਹ ਵੇਲਾ ਹੈ ਨਾ, ਜਵਾਨੀ ਦਾ ਵੇਲਾ, ਤੇ ਜਵਾਨੀ ਦੇ ਵੇਲੇ ਬਜ਼ੁਰਗ ਮਾਤਾ ਪਿਤਾ ਵੀ ਘਰ ਛੱਡ ਦਿੱਤੇ ਤੇ ਜਵਾਨ ਪਤਨੀ ਤੇ ਛੋਟੇ ਛੋਟੇ ਬੱਚੇ ਵੀ ਛੱਡ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਘਰੋਂ ਨਿਕਲੇ ਹਨ। ਕਿਉਂਕਿ ਆਪਣੇ ਪਰਿਵਾਰ ਦੇ ਜੀਆਂ ਦਾ ਇੰਨਾ ਦਰਦ ਨਹੀਂ, ਪੀੜਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਹਿਰਦੇ ਅੰਦਰ ਸਾਰੀ ਲੁਕਾਈ ਦੇ ਲਈ। ਦੁਨੀਆ ਵਿੱਚ ਵਸਦੇ ਹਰੇਕ ਇਨਸਾਨ ਦੇ ਲਈ ਮਨ ਵਿੱਚ ਕੋਈ ਦਰਦ ਛੁਪਿਆ ਹੈ। ਉਸ ਦਰਦ ਨੂੰ ਲੈ ਕੇ, ਪੀੜਾ ਨੂੰ ਲੈ ਕੇ ਗੁਰੂ ਮਹਾਰਾਜ ਜੀ ਦਾ ਆਪਣਾ ਜਿਹੜਾ ਪਰਿਵਾਰ ਹੈ, ਹਾਲਾਂਕਿ ਘਰ ਦੇ ਵਿੱਚ ਬਜ਼ੁਰਗ ਮਾਤਾ ਪਿਤਾ ਹੋਣ, ਜਵਾਨ ਇਸਤਰੀ ਹੋਵੇ, ਛੋਟੇ ਛੋਟੇ ਬੱਚੇ ਹੋਣ, ਘਰ ਦੇ ਵਿੱਚ ਰਹਿਣਾ ਬਣਦਾ ਹੈ। ਗੁਰੂ ਮਹਾਰਾਜ ਜੀ ਘਰ ਵਿੱਚ ਰਹਿਣ, ਆਪਣੇ ਬਜ਼ੁਰਗ ਮਾਤਾ ਪਿਤਾ ਦੀ ਸੇਵਾ ਵੀ ਕਰਨ ਤੇ ਪਰਿਵਾਰ ਨੂੰ ਵੱਧ ਤੋਂ ਵੱਧ ਸਮਾਂ ਵੀ ਦੇਣ। ਪਰ ਗੁਰੂ ਮਹਾਰਾਜ ਜੀ ਨੂੰ ਲੁਕਾਈ ਦਾ ਜਿਹੜਾ ਦਰਦ ਹੈ ਨਾ, ਅਗਿਆਨਤਾ ਦੇ ਹਨੇਰੇ ਦੇ ਵਿੱਚ ਭਟਕ ਰਹੀ, ਠੋਕਰਾਂ ਖਾ ਰਹੀ ਲੁਕਾਈ ਦਾ ਦਰਦ ਬਹੁਤ ਵਧੇਰੇ ਜਾਪਦਾ ਹੈ। ਇਹ ਹੈ ਅਸਲ ਵਿੱਚ ਮਾਵਾਂ ਵਰਗਾ ਸੀਨਾ। ਗੁਰੂ ਨਾਨਕ ਪਾਤਸ਼ਾਹ ਜੀ ਦਾ ਹਿਰਦਾ ਜਿਹੜਾ ਹੈ ਨਾ, ਇੱਕ ਛੋਟੇ ਜਿਹੇ ਬੱਚੇ ਦੀ ਮਾਂ ਵਰਗਾ ਹਿਰਦਾ ਹੈ। ਤੇ ਅਸੀਂ ਜੀਵ ਜਿਵੇਂ ਬਹੁਤ ਛੋਟੇ ਛੋਟੇ ਅਣਜਾਣੇ ਬੱਚੇ, ਤੇ ਸਤਿਗੁਰੂ ਮਹਾਰਾਜ ਜੀ ਨੂੰ ਸਾਡੇ ਮਨਾਂ ਦੀ ਦਰਦ ਹੈ, ਸਾਡੇ ਲਈ ਦਰਦ ਹੈ ਮਨ ਦੇ ਵਿੱਚ। ਔਰ ਗੁਰੂ ਮਹਾਰਾਜ ਜੀ ਇਸ ਤਰ੍ਹਾਂ ਇਸ ਪੀੜਾ ਨੂੰ ਲੈ ਕੇ ਦੁਨੀਆ ਨੂੰ ਮੋਹ ਤੋਂ ਮੁਕਤ ਕਰਨ ਲਈ, ਲੁਕਾਈ ਨੂੰ ਪਰਮਾਤਮਾ ਦੇ ਨਾਮ ਨਾਲ, ਉਹਦੇ ਚਰਨਾਂ ਨਾਲ ਜੋੜਨ ਲਈ ਨਿਕਲੇ ਹਨ।
ਅੜਿੱਲ। ਇਸ ਪ੍ਰਕਾਰ ਜਬ ਚਲੇ ਮੇਰ ਪੈ ਜਾਨ ਕੋ, ਸ਼ਬਦ ਸਹਿਤ ਸਭ ਸਿੱਧ ਧਰਤ ਜਹ ਮਾਨ ਕੋ।
ਇਸ ਤਰ੍ਹਾਂ ਜਦੋਂ ਸੁਮੇਰ ਪਰਬਤ ਤੇ ਸਤਿਗੁਰੂ ਮਹਾਰਾਜ ਜੀ ਜਾਣ ਦੇ ਲਈ ਚੱਲ ਪਏ ਹਨ ਤੇ ਅੱਗੇ ਸਿੱਧਾਂ ਦੇ ਨਾਲ ਗੁਰੂ ਮਹਾਰਾਜ ਜੀ ਦੀ ਮੁਲਾਕਾਤ ਹੋਣੀ ਹੈ।
ਤਿਨ ਕੋ ਜੀਤਨ ਭਲੇ ਬਾਤ ਇਹ ਇਤ ਇਉ ਭਈ, ਹਉ ਉਤ ਗੋਰਖ ਕੀ ਸੁਨੋ ਹਿਰਦੇ ਜਿਉ ਤਿਨ ਠਈ।
ਕਹਿੰਦੇ ਹਨ ਗੁਰੂ ਮਹਾਰਾਜ ਜੀ ਨੇ ਉਹਨਾਂ ਸਿੱਧਾਂ ਨੂੰ ਸਿੱਧੇ ਰਾਹੇ ਪਾਣਾ ਹੈ, ਇਸ ਲਈ ਚੱਲੇ ਹਨ ਕਿ ਉਹਨਾਂ ਦੇ ਮਨ ਦਾ ਮਾਨ ਹੰਕਾਰ ਕੱਢਣਾ ਹੈ, ਉਹਨਾਂ ਨੂੰ ਸੱਚ ਨਾਲ, ਨਾਮ ਨਾਲ ਜੋੜਨਾ ਹੈ। ਪਰ ਦੂਸਰੇ ਪਾਸੇ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਉਧਰ ਕੀ ਵਰਤ ਰਿਹਾ ਹੈ, ਗੋਰਖਨਾਥ ਵੱਲ ਕੀ ਕੁਛ ਵਰਤ ਰਿਹਾ ਹੈ, ਇਹਦੀ ਗੱਲ ਵੀ ਸੁਣੋ।
ਦੋਹਰਾ। ਭਰਥਰ ਪੂਰਬ ਜਬ ਮਿਲਿਓ, ਸੁਨੇ ਬਚਨ ਤਤ ਸਾਰ।
ਭਰਥਰੀ ਜੋਗੀ ਜਿਹੜਾ ਕਿ ਕਦੀ ਉਜੈਨ ਦਾ ਰਾਜਾ ਹੋਇਆ ਕਰਦਾ ਸੀ, ਹੁਣ ਭਰਥਰੀ ਜਿਹੜਾ ਰਾਜ ਭਾਗ ਛੱਡ ਕੇ, ਆਪਣਾ ਘਰ ਪਰਿਵਾਰ ਛੱਡ ਕੇ ਇਹ ਜੋਗੀ ਬਣ ਗਿਆ, ਸਿੱਧ ਬਣ ਗਿਆ।
ਗੋਰਖਨਾਥ ਦਾ ਇਹ ਚੇਲਾ ਬਣ ਗਿਆ ਸੀ ਤੇ ਇਹਨੂੰ ਕਹਿੰਦੇ ਹਨ ਆਕਾਸ਼ਬਾਣੀ ਹੋਈ ਹੈ।
ਗੋਰਖ ਟੈ ਗਮਨਿਓ ਤਵੈ ਬੰਦਿਓ ਪਦ ਸਿਰ ਧਾਰ।
ਆਕਾਸ਼ਬਾਣੀ ਹੋਣ ਤੋਂ ਬਾਅਦ ਇਹਦੇ ਮਨ ਦੇ ਵਿੱਚ ਕੋਈ ਕਹਿ ਲਈਏ ਖਿਆਲ ਆਇਆ, ਕੋਈ ਸੁਪਨਾ ਕਹਿ ਲਵੇ, ਕੋਈ ਫੁਰਨਾ ਕਹਿ ਲਵੇ। ਇਤਿਹਾਸਕਾਰ ਲਿਖਦੇ ਹਨ ਕਿ ਇਹ ਜਿਹੜਾ ਭਰਥਰੀ ਜੋਗੀ ਹੈ, ਇਹਨੂੰ ਅੰਤਰ ਆਤਮੇ ਦੇ ਵਿੱਚੋਂ ਨਾਰਦ ਮੁਨੀ ਜੀ ਨੇ ਦਰਸ਼ਨ ਦਿੱਤੇ ਤੇ ਨਾਰਦ ਮੁਨੀ ਜੀ ਨੇ ਇਹ ਦੱਸ ਦਿੱਤਾ ਹੈ ਕਿ ਉਹ ਪਰਮਾਤਮਾ ਜਿਹੜਾ ਹੈ ਨਾ ਅਵਤਾਰ ਧਾਰ ਕੇ ਜਗਤ ਦੇ ਵਿੱਚ ਆ ਚੁੱਕਾ ਹੈ। ਇਸ ਤਰ੍ਹਾਂ ਜਦੋਂ ਭਰਥਰੀ ਨੂੰ ਇਹ ਗਿਆਨ ਹੋਇਆ, ਕਿਉਂਕਿ ਅਵਤਾਰਵਾਦ ਦਾ ਕਈ ਵਾਰ ਅਸੀਂ ਖੰਡਨ ਵੀ ਕਰਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਵਾਲੇ ਜਿਹੜੇ ਗੁਰਸਿੱਖ ਹਨ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਸਤਿਗੁਰੂ ਮਹਾਰਾਜ ਜੀ ਵੀ ਅਵਤਾਰ ਧਾਰ ਕੇ ਹੀ ਜਗਤ ਵਿੱਚ ਆਏ ਹਨ। ਪੰਜਵੇਂ ਪਾਤਸ਼ਾਹ ਜੀ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਇਹ ਬਚਨ ਹਨ, ਜਗ ਔਰ ਨਾ ਯਾਹੇ ਮਹਾ ਤਮ ਮੈਂ ਅਵਤਾਰ ਉਜਾਗਰ ਆਨ ਕੀਓ। ਭਗਤ ਸਾਹਿਬ ਜੀ ਲਿਖਦੇ ਹਨ ਕਿ ਪ੍ਰਮਾਤਮਾ ਨੇ ਹੀ ਗੁਰੂ ਮਹਾਰਾਜ ਜੀ ਨੂੰ ਅਵਤਾਰ ਬਣਾ ਕੇ ਜਗਤ ਦੇ ਵਿੱਚ ਉਜਾਗਰ ਕੀਤਾ ਹੈ। ਔਰ ਸਤਿਗੁਰੂ ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਾਰੇ ਦੇ ਵਿੱਚ ਇਹ ਜਿਹੜੇ ਭਰਥਰੀ ਜੋਗੀ ਹਨ, ਇਹਨੂੰ ਕੋਈ ਗਿਆਨ ਹੋਇਆ ਹੈ ਤੇ ਗੋਰਖਨਾਥ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਇਹਨੇ ਆਪਣੇ ਮਨ ਦੀ ਇਹ ਸਾਰੀ ਗਿਆਨ ਦੀ ਗੱਲ ਦੱਸੀ ਹੈ।
ਅੜਿੱਲ। ਸੁਣੋ ਗੁਰੂ ਜੀ ਬੈਨ ਧਰਾ ਪ੍ਰਭ ਅਵਤਾਰੇ।
ਹੇ ਗੁਰੂ ਗੋਰਖ ਜੀ, ਮੇਰੀ ਇਹ ਬੇਨਤੀ ਸੁਣੋ ਕਿ ਪ੍ਰਮਾਤਮਾ ਨੇ ਜਗਤ ਦੇ ਵਿੱਚ ਅਵਤਾਰ ਧਾਰ ਲਿਆ ਹੈ।
ਮਿਲਿਓ ਦੇਵ ਰਖ ਮੋਹ ਤਵੈ ਤਿਨ ਸੁਧ ਕਰੇ।
ਦੇਵ ਰਿਖੀ ਜਿਹਨੂੰ ਨਾਰਦ ਕਿਹਾ ਜਾਂਦਾ ਹੈ, ਉਹ ਮੈਨੂੰ ਮਿਲਿਆ ਹੈ ਸੁਪਨੇ ਦੇ ਵਿੱਚ ਤੇ ਉਹਨੇ ਮੈਨੂੰ ਇਹ ਗੱਲ ਦੱਸੀ ਹੈ ਕਿ ਪ੍ਰਮਾਤਮਾ ਆਪ ਅਵਤਾਰ ਧਾਰ ਕੇ ਜਗਤ ਵਿੱਚ ਆ ਚੁੱਕਾ ਹੈ। ਔਰ ਸਤਿਗੁਰੂ ਮਹਾਰਾਜ ਜੀ ਨੇ ਬਾਣੀ ਦੇ ਵਿੱਚ ਇਹ ਬਚਨ ਲਿਖੇ ਹਨ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਜਗਤ ਦੇ ਵਿੱਚ ਪਰਮਾਤਮਾ ਆਪ ਹੀ ਨਰਾਇਣ ਸਰੂਪ ਪਰਮਾਤਮਾ ਆਪ ਹੀ ਗੁਰੂ ਮਹਾਰਾਜ ਜੀ ਦੇ ਰੂਪ ਵਿੱਚ ਪ੍ਰਗਟ ਹੋਇਆ ਹੈ।
ਮੈਂ ਬੈਠੇ ਇਕ ਥਾਨ ਤਹਾਂ ਸੋ ਆਏ ਕੈ।
ਇੱਥੇ ਭਰਥਰੀ ਜੋਗੀ ਆਪਣੇ ਗੁਰੂ ਗੋਰਖਨਾਥ ਨੂੰ ਦੱਸ ਰਿਹਾ ਹੈ ਕਿ ਮੈਂ ਇੱਕ ਥਾਂ ਤੇ ਬੈਠਿਆ ਹੋਇਆ ਸੀ, ਉੱਥੇ ਦੇਵ ਰਿਖੀ ਆਇਆ ਹੈ।
ਹੋ ਪ੍ਰਸ਼ਨ ਉਤਰ ਕਹਿ ਸਾਰ ਰਹਿਓ ਹਰਖਾਏ ਕੈ।
ਉਹਦੇ ਨਾਲ ਬੜੇ ਮੇਰੇ ਸਵਾਲ ਜਵਾਬ ਹੋਏ ਹਨ, ਪ੍ਰਸ਼ਨ ਉੱਤਰ ਹੋਏ ਹਨ ਤੇ ਉਹਨੇ ਹੀ ਇਹ ਗੱਲ ਦੱਸੀ ਹੈ ਕਿ ਪ੍ਰਮਾਤਮਾ ਆਪ ਜਗਤ ਵਿੱਚ ਆ ਚੁੱਕਾ ਹੈ ਤੇ ਮੇਰਾ ਮਨ ਉਹਦੀ ਗੱਲ ਸੁਣ ਕੇ ਬਹੁਤ ਪ੍ਰਸੰਨ ਹੋਇਆ ਹੈ।
ਮਿਲੋ ਜਾਇ ਕੈ ਥਾਨ ਪੰਥ ਨਿਜ ਆਨਿਐ।
ਗੋਰਖ ਜੀ ਨੂੰ, ਆਪਣੇ ਗੁਰੂ ਨੂੰ ਭਰਥਰੀ ਜੋਗੀ ਇਹ ਗੱਲ ਕਹਿ ਰਿਹਾ ਹੈ ਕਿ ਹੇ ਗੁਰੂ ਗੋਰਖ ਜੀ, ਤੁਸੀਂ ਜਾ ਕੇ ਉਸ ਅਵਤਾਰ ਨੂੰ ਮਿਲੋ ਜਿਹੜਾ ਪਰਮਾਤਮਾ ਆਪ ਅਵਤਾਰ ਧਾਰ ਕੇ ਆਇਆ ਹੈ।
ਦੀਜੈ ਤੈ ਉਪਦੇਸ਼ ਜੋਗ ਗੁਣ ਗਾਨਿਐ।
ਭਰਥਰੀ ਜੋਗੀ ਕਹਿੰਦਾ ਕਿ ਮੈਂ ਚਾਹੁੰਦਾ ਹਾਂ ਗੋਰਖ ਜੀ, ਤੁਸੀਂ ਬਹੁਤ ਵੱਡੀਆਂ ਤਾਕਤਾਂ ਦੇ ਮਾਲਕ ਹੋ, ਉਸ ਅਵਤਾਰ ਨੂੰ ਵੀ ਜਾ ਕੇ ਤੁਸੀਂ ਉਪਦੇਸ਼ ਦਿਓ, ਉਹਨੂੰ ਵੀ ਆਪਣਾ ਸੇਵਕ ਬਣਾ ਲਵੋ।
ਪੂਜੈ ਜਗਤ ਵਸਾਲ ਆਪ ਕੋ ਬਿਦਤ ਹੈ।
ਜੇਕਰ ਤੁਸੀਂ ਉਹਨੂੰ ਆਪਣਾ ਸੇਵਕ ਬਣਾ ਲੋਗੇ ਨਾ, ਜਿਹੜਾ ਅਵਤਾਰ ਧਾਰ ਕੇ ਜਗਤ ਵਿੱਚ ਆਇਆ ਹੈ, ਭਾਵ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਲਈ ਕਹਿ ਰਿਹਾ ਹੈ ਭਰਥਰੀ ਜੋਗੀ ਗੋਰਖ ਗੁਰੂ ਨੂੰ ਕਿ ਹੇ ਮੇਰੇ ਗੁਰੂ ਗੋਰਖ, ਤੁਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਪਣਾ ਸੇਵਕ ਬਣਾ ਲਵੋ ਤੇ ਜੇਕਰ ਉਹਨੂੰ ਉਪਦੇਸ਼ ਦੇਣ ਵਿੱਚ, ਸੇਵਕ ਬਣਾਉਣ ਦੇ ਵਿੱਚ ਤੁਸੀਂ ਕਾਮਯਾਬੀ ਹਾਸਲ ਕਰ ਲੈਂਦੇ ਹੋ ਤੇ ਸਾਰੇ ਜਗਤ ਵਿੱਚ ਤੁਹਾਡਾ ਜਸ, ਤੁਹਾਡੀ ਵਡਿਆਈ ਹੋਵੇਗੀ।
ਹੋਸ ਜਸ ਹੋਏ ਵਿਸਤਾਰ ਬ੍ਰਹਮੰਡ ਜਹ ਤਹੀਂ।
ਖੰਡਾਂ ਬ੍ਰਹਮੰਡਾਂ ਵਿੱਚ ਤੁਹਾਡੇ ਜਸ ਦਾ, ਕਿਉਂਕਿ ਜਸ ਤਾਂ, ਵਡਿਆਈ ਤਾਂ ਪਹਿਲਾਂ ਹੀ ਗੋਰਖ ਦੀ ਬਹੁਤ ਹੋਇਆ ਕਰਦੀ ਹੈ। ਗੋਰਖਨਾਥ ਕਈ ਦੇਸ਼ਾਂ ਵਿੱਚ, ਨੇਪਾਲ ਵਰਗੇ, ਭੂਟਾਨ ਵਰਗੇ ਦੇਸ਼ਾਂ ਦੇ ਵਿੱਚ ਵੀ ਇਹਦਾ ਪ੍ਰਭਾਵ ਸੀ। ਔਰ ਅੱਜ ਵੀ ਚਲੇ ਜਾਈਏ ਹਿੰਦੁਸਤਾਨ ਦੀ ਧਰਤੀ ਤੇ, ਗੋਰਖਪੁਰ ਇੱਕ ਐਸਾ ਵੱਡਾ ਸ਼ਹਿਰ ਹੈ ਉੱਤਰ ਪ੍ਰਦੇਸ਼ ਦਾ, ਯੂਪੀ ਦਾ, ਹਿੰਦੁਸਤਾਨ ਦੇ ਵਿੱਚ। ਤੇ ਦੂਸਰਾ ਇਲਾਕਾ ਜਿਸ ਨੂੰ ਕਿਹਾ ਜਾਂਦਾ ਸੀ ਗੋਰਖ ਮਤਾ, ਭਾਵੇਂ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ ਮੇਲ ਹੋਣ ਤੋਂ ਬਾਅਦ ਜਿਸ ਇਲਾਕੇ ਨੂੰ ਦੁਨੀਆ ਗੋਰਖ ਮਤਾ ਕਿਹਾ ਕਰਦੀ ਸੀ, ਅੱਜ ਉਸ ਇਲਾਕੇ ਦਾ, ਉਸ ਨਗਰ ਦਾ ਨਾਮ ਹੈ ਨਾਨਕ ਮਤਾ। ਪੀਲੀਭੀਤ ਦੇ ਨੇੜੇ, ਇਹ ਵੀ ਉੱਤਰ ਪ੍ਰਦੇਸ਼ ਦੇ ਵਿੱਚ ਹੈ। ਔਰ ਗੁਰੂ ਗੋਰਖ ਦਾ ਬੜਾ ਪ੍ਰਭਾਵ ਸੀ, ਬਹੁਤ ਰਿੱਧੀਆਂ ਸਿੱਧੀਆਂ ਤਾਕਤਾਂ ਦਾ ਇਹ ਮਾਲਕ ਸੀ। ਬਹੁਤ ਸਾਰੇ ਲੋਕ ਇਹਦੇ ਸਾਹਮਣੇ ਆਪਣਾ ਸਿਰ ਝੁਕਾਉਂਦੇ ਸੀ, ਇਹਦੀਆਂ ਤਾਕਤਾਂ ਤੋਂ ਡਰਿਆ ਕਰਦੇ ਸਨ। ਔਰ ਭਰਥਰੀ ਜੋਗੀ ਜਿਹੜਾ ਹੈ, ਉਹ ਕਹਿਣ ਲੱਗਾ ਕਿ ਸਾਰੇ ਪਾਸੇ ਹੀ ਤੁਹਾਡਾ ਜਸ ਫੈਲ ਜਾਏਗਾ ਜੇ ਤੁਸੀਂ ਗੁਰੂ ਨਾਨਕ ਮਹਾਰਾਜ ਜੀ ਨੂੰ, ਭਾਵ ਕਿ ਜਿਹੜਾ ਪ੍ਰਭੂ ਵੱਲੋਂ ਅਵਤਾਰ ਧਾਰ ਕੇ ਆਏ ਹਨ, ਉਹਨਾਂ ਨੂੰ ਆਪਣਾ ਸੇਵਕ ਬਣਾ ਲਵੋ। ਐਸੀ ਹੀ ਵਿਥਿਆ ਇੱਕ ਇਤਿਹਾਸ ਦੀ ਘਟਨਾ ਬਾਅਦ ਵਿੱਚ ਵੀ ਮਿਲਦੀ ਹੈ, ਜਿਹਦੇ ਬਾਰੇ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਇਹ ਬਚਨ ਕਹੇ ਹਨ। ਬੜੀ ਵਾਰੀ ਅਸੀਂ ਉਹ ਸ਼ਬਦ ਕੀਰਤਨ ਰਾਹੀਂ ਵੀ ਸਰਵਣ ਕਰਦੇ ਹਾਂ, ਕਲਯੁਗ ਨਾਨਕ ਨਾਮ ਸੁਖਾਲਾ। ਇਹ ਸ਼ਬਦ ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਬਚਨ ਹੈ ਤੇ ਭਾਈ ਸਾਹਿਬ ਲਿਖਦੇ ਹਨ, ਖੱਪਰ ਦਿੱਤਾ ਨਾਥ ਜੀ, ਪਾਣੀ ਭਰ ਲੈਵਣ ਉੱਠ ਚਾਲਾ।
ਬਾਬਾ ਆਇਆ ਪਾਣੀਐ, ਡਿਠੇ ਰਤਨ ਜਵੇਹਰ ਲਾਲਾ। ਫਿਰ ਆਇਆ ਗੁਰਨਾਥ ਜੀ, ਪਾਣੀ ਠੌੜ ਨਹੀਂ ਉਸ ਤਾਲਾ। ਸ਼ਬਦ ਜਿੱਤੀ ਸਿੱਧ ਮੰਡਲੀ, ਕੀਤੋਸ ਆਪਣਾ ਪੰਥ ਨਿਰਾਲਾ, ਕਲਯੁਗ ਨਾਨਕ ਨਾਮ ਸੁਖਾਲਾ। ਇਸ ਪਾਵਨ ਸ਼ਬਦ ਦੇ ਵਿੱਚ ਵੀ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਹ ਬਚਨ ਆਰੰਭਤਾ ਵਿੱਚ ਕਹੇ ਹਨ, ਸਿੱਧੀ ਮਨੇ ਵਿਚਾਰਿਆ, ਕਿਵੇਂ ਦਰਸ਼ਨ ਇਹ ਲੇਵੈ ਬਾਲਾ, ਐਸਾ ਜੋਗੀ ਕਲੀ ਮੈਂ ਹਮਰੇ ਪੰਥ ਕਰੇ ਉਜਿਆਲਾ। ਉਹ ਜੋਗੀ ਇਹ ਗੱਲ ਸੋਚਦੇ ਹਨ, ਸਿੱਧ ਲੋਕ ਇਕੱਠੇ ਹੋ ਕੇ ਸੋਚਦੇ ਹਨ, ਕਿਤੇ ਜੇਕਰ ਇਹੋ ਜਿਹਾ ਗੁਰੂ ਨਾਨਕ ਵਰਗਾ ਜੋਗੀ ਜਿਹੜਾ ਹੈ ਸਾਡੇ ਆਈ ਪੰਥ ਵਿੱਚ ਸ਼ਾਮਲ ਹੋ ਜਾਏ ਤੇ ਸਾਡਾ ਪੰਥ ਜਿਹੜਾ ਹੈ ਸਾਰੀ ਦੁਨੀਆ ਦੇ ਵਿੱਚ ਉਜਾਲਾ ਚਮਕ ਜਾਏਗਾ, ਉਜਲਾ ਹੋ ਜਾਏਗਾ। ਇਸੇ ਲਈ ਜੋਗੀਆਂ ਨੇ ਗੁਰੂ ਮਹਾਰਾਜ ਜੀ ਨੂੰ ਆਪਣਾ ਸੇਵਕ ਬਣਾਉਣ ਲਈ ਹੀ ਇੱਕ ਭਾਂਡਾ, ਇੱਕ ਖੱਪਰ ਦਿੱਤਾ। ਨਾਥ ਨੇ ਜਦੋਂ ਖੱਪਰ ਦਿੱਤਾ ਕਿ ਬਾਬਾ ਬਾਲੇ ਨਾਨਕ ਨੂੰ ਬਾਲਾ ਕਹਿ ਕੇ ਕਿਹਾ ਕਿ ਤੁਸੀਂ ਜਾਓ, ਜਾ ਕੇ ਆ ਜਿਹੜਾ ਪਹਾੜੀ ਦੇ ਪਰਲੇ ਪਾਸੇ ਇੱਕ ਛੱਪੜ ਹੈ, ਉਸ ਛੱਪੜ ਜਾਂ ਉਸ ਸਰੋਵਰ ਦੇ ਵਿੱਚੋਂ ਪਾਣੀ ਭਰ ਕੇ ਲੈ ਕੇ ਆਓ। ਤੇ ਸਿੱਧਾਂ ਦੇ ਮਨ ਵਿੱਚ ਤਾਂ ਅਸਲ ਵਿੱਚ ਕੋਈ ਫੁਰਨਾ ਸੀ ਆਪਣੀਆਂ ਰਿੱਧੀਆਂ ਸਿੱਧੀਆਂ ਤੇ ਤਾਕਤਾਂ ਦਿਖਾਉਣ ਦਾ, ਤੇ ਗੁਰੂ ਮਹਾਰਾਜ ਜੀ ਤਾਂ ਹਰੇਕ ਪ੍ਰਾਣੀ ਦੇ ਮਨ ਦੇ ਅੰਦਰ ਦੀ ਜਾਣਨ ਵਾਲੇ ਹਨ। ਉਹਨਾਂ ਦੇ ਮਨ ਵਿੱਚ ਕੀ ਫੁਰਨਾ ਆਇਆ ਸਤਿਗੁਰੂ ਮਹਾਰਾਜ ਤਾਂ ਪਹਿਲਾਂ ਹੀ ਜਾਣਦੇ ਹਨ, ਪਰ ਮਹਾਰਾਜ ਜੀ ਨੇ ਕਿਉਂਕਿ ਨਿਮਰਤਾ, ਬਹੁਤ ਵੱਡੀ ਨਿਮਰਤਾ ਧਾਰਨ ਮਹਾਰਾਜ ਜੀ ਨੇ ਕੀਤੀ ਹੋਈ ਹੈ, ਗੁਰੂ ਮਹਾਰਾਜ ਜੀ ਨੇ ਉਹਨਾਂ ਦਾ ਉਹ ਖੱਪਰ ਭਾਂਡਾ ਲੈ ਲਿਆ ਤੇ ਲੈ ਕੇ ਚਲੇ ਗਏ ਉਸ ਸਰੋਵਰ ਵੱਲ ਜਿੱਥੇ ਪਾਣੀ ਭਰਿਆ ਪਿਆ ਹੈ। ਤੇ ਸਤਿਗੁਰੂ ਮਹਾਰਾਜ ਜੀ ਅੰਦਰ ਦੀਆਂ ਜਾਣਨ ਵਾਲੇ ਜਦੋਂ ਉੱਥੇ ਪਹੁੰਚਦੇ ਹਨ, ਉੱਥੇ ਸਰੋਵਰ ਦੇ ਵਿੱਚ ਪਾਣੀ ਦੀ ਥਾਂ ਤੇ ਜੋਗੀਆਂ ਨੇ ਹੀਰੇ ਜਵਾਹਰ ਪੈਦਾ ਕਰ ਦਿੱਤੇ। ਗੁਰਦੇਵ ਪਿਤਾ ਜੀ ਉਸੇ ਤਰ੍ਹਾਂ ਕਹਿੰਦੇ ਹਨ, ਉਹ ਭਾਂਡਾ ਲੈ ਕੇ ਵਾਪਸ ਖਾਲੀ ਹੱਥ ਆਣ ਮੁੜੇ ਕਿ ਹੇ ਜੋਗੀ, ਉਸ ਸਰੋਵਰ ਦੇ, ਉਸ ਛੱਪੜ ਦੇ ਵਿੱਚ ਪਾਣੀ ਨਹੀਂ ਹੈ। ਤੇ ਜੋਗੀ ਸਿੱਧ ਜਿਹੜੇ ਸਨ ਉਹ ਸਮਝਦੇ ਸਨ ਕਿ ਗੁਰੂ ਨਾਨਕ ਬਾਲਾ ਹੈਰਾਨ ਹੋਏਗਾ ਤੇ ਹੈਰਾਨ ਹੋ ਕੇ ਇਹ ਜਦੋਂ ਸਾਨੂੰ ਪੁੱਛੇਗਾ ਕਿ ਤੁਸੀਂ ਆਪਣੀਆਂ ਤਾਕਤਾਂ ਦੇ ਨਾਲ ਪਾਣੀ ਨੂੰ ਹੀਰੇ ਕਿਵੇਂ ਬਣਾ ਲਿਆ, ਜਵਾਹਰਾਤ ਕਿਵੇਂ ਬਣਾ ਲਿਆ, ਤੇ ਫਿਰ ਅਸੀਂ ਇਹਨੂੰ ਪ੍ਰਭਾਵਿਤ ਕਰਕੇ ਆਪਣਾ ਸੇਵਕ ਬਣਾ ਲਵਾਂਗੇ। ਪਰ ਜੋਗੀਆਂ ਦੀਆਂ ਇਹ ਗੱਲਾਂ ਕਾਮਯਾਬ ਨਹੀਂ ਹੋਈਆਂ, ਕਿਉਂਕਿ ਸਤਿਗੁਰ ਅਗੰਮ ਅਗਾਧ ਪੁਰਖ, ਕਿਹੜਾ ਝੱਲੇ ਗੁਰੂ ਦੀ ਝਾਲਾ।
ਗੁਰੂ ਦੀ ਝਾਲ ਝੱਲਣ ਵਾਲਾ ਕੋਈ ਨਹੀਂ। ਔਰ ਸਿੱਧ ਜੋਗੀ ਜਿਹੜੇ ਗੁਰੂ ਮਹਾਰਾਜ ਜੀ ਨੂੰ ਆਪਣਾ ਸੇਵਕ ਬਣਾਉਣਾ ਚਾਹੁੰਦੇ ਹਨ, ਪੁੱਛਦੇ ਹਨ ਕਿ ਤੂੰ ਉੱਥੇ ਕੀ ਦੇਖਿਆ? ਜੇਕਰ ਪਾਣੀ ਨਹੀਂ ਸੀ ਤਾਂ ਕੀ ਦੇਖਿਆ? ਮਹਾਰਾਜ ਕਹਿਣ ਲੱਗੇ, ਮੈਂ ਬਹੁਤਾ ਧਿਆਨ ਨਹੀਂ ਦਿੱਤਾ, ਤੁਸੀਂ ਮੈਨੂੰ ਪਾਣੀ ਲੈਣ ਲਈ ਭੇਜਿਆ ਸੀ, ਬਸ ਪਾਣੀ ਉੱਥੇ ਨਹੀਂ ਸੀ, ਇਸ ਲਈ ਆ ਭਾਂਡਾ ਖਾਲੀ ਵਾਪਸ ਲੈ ਕੇ ਆ ਗਿਆ ਹਾਂ। ਉਹਨਾਂ ਸਿੱਧਾਂ ਜੋਗੀਆਂ ਦੀ ਕਰਾਮਾਤ ਦਾ ਗੁਰੂ ਨਾਨਕ ਪਾਤਸ਼ਾਹ ਜੀ ਤੇ ਕੋਈ ਅਸਰ ਨਹੀਂ ਸੀ, ਕਿਉਂਕਿ ਆਪ ਪਰਮਾਤਮਾ ਦਾ ਰੂਪ ਹਨ। ਔਰ ਉਹ ਭਰਥਰੀ ਜੋਗੀ ਜਿਹੜਾ ਹੈ, ਹਾਲਾਂਕਿ ਆਪਣੇ ਗੁਰੂ ਗੋਰਖ ਨੂੰ ਇਹ ਕਹਿ ਰਿਹਾ ਹੈ ਕਿ ਜੇਕਰ ਤੁਸੀਂ ਗੁਰੂ ਨਾਨਕ ਸਾਹਿਬ ਨੂੰ ਆਪਣੇ ਮਤ ਵਿੱਚ ਲੈ ਆਓਗੇ, ਉਹਨਾਂ ਨੂੰ ਵੀ ਜੇਕਰ ਜੋਗੀ ਸਿੱਧ ਬਣਾ ਲਵੋਗੇ, ਤਾਂ ਤੁਹਾਡਾ ਜਸ, ਤੁਹਾਡੀ ਕੀਰਤੀ ਹਰ ਪਾਸੇ ਫੈਲ ਜਾਏਗੀ।
ਜੋ ਨਾ ਲਖੋ ਮਨ ਮਾਹਿ ਪ੍ਰਭੂ ਕਿਉ ਮਗ ਪਰੇ।
ਸਤਿਗੁਰੂ ਮਹਾਰਾਜ ਨੂੰ ਉਹ ਗੱਲ ਆਪਣੇ ਸਤਿਗੁਰੂ ਨੂੰ, ਭਾਵ ਭਰਥਰੀ ਜਿਹੜਾ ਹੈ ਉਹ ਗੋਰਖਨਾਥ ਨੂੰ ਇਹ ਸਾਰੀਆਂ ਗੱਲਾਂ ਸਮਝਾ ਰਿਹਾ ਹੈ ਕਿ ਤੁਹਾਡਾ ਮਤ ਜਿਹੜਾ ਹੈ ਹਰ ਪਾਸੇ ਪ੍ਰਜਵਲਿਤ ਹੋ ਜਾਏਗਾ।
ਰਾਮ ਕ੍ਰਿਸ਼ਨ ਅਵਤਾਰਿਆਂ ਨ ਜਗ ਗੁਰ ਕਰੇ।
ਜਦੋਂ ਅਵਤਾਰਾਂ ਦਾ ਜਨਮ ਹੋਇਆ ਸੀ ਨਾ, ਪਹਿਲੇ ਅਵਤਾਰ ਰਾਮਚੰਦਰ ਜੀ ਤ੍ਰੇਤੇ ਵਿੱਚ ਆਏ, ਦੁਆਪਰ ਦੇ ਵਿੱਚ ਕ੍ਰਿਸ਼ਨ ਜੀ ਆਏ। ਜਦੋਂ ਉਹ ਆਏ ਸਨ ਨਾ, ਤੇ ਉਹਨਾਂ ਨੇ ਵੀ ਗੁਰੂ ਧਾਰਨ ਕੀਤੇ ਸਨ।
ਜਾਏ ਦੇਹੁ ਉਪਦੇਸ਼ਾ ਜਹਾਂ ਮਿਲ ਜਾਵਈ।
ਜਿੱਥੇ ਵੀ ਕਿਤੇ ਲੱਭ ਲਵੋ ਉਹਨਾਂ ਨੂੰ ਮਿਲ ਕੇ ਉਪਦੇਸ਼ ਦਿਓ। ਭਰਥਰੀ ਇਹ ਗੱਲਾਂ ਸਮਝਾ ਰਿਹਾ ਹੈ ਆਪਣੇ ਗੁਰੂ ਗੋਰਖ ਨੂੰ ਕਿ ਜੇ ਰਾਮਚੰਦਰ ਜੀ ਜਗਤ ਵਿੱਚ ਆਏ, ਉਹਨਾਂ ਨੇ ਗੁਰੂ ਧਾਰਨ ਕੀਤਾ, ਕ੍ਰਿਸ਼ਨ ਜੀ ਆਏ, ਉਹਨਾਂ ਨੇ ਗੁਰੂ ਧਾਰਨ ਕੀਤਾ, ਤੇ ਜਿਹੜਾ ਹੁਣ ਪ੍ਰਭੂ ਦਾ ਅਵਤਾਰ ਜਗਤ ਵਿੱਚ ਆਇਆ ਹੈ ਉਹਦੇ ਤੁਸੀਂ ਗੁਰੂ ਬਣ ਜਾਓ, ਉਹਨੂੰ ਆਪਣਾ ਸੇਵਕ ਬਣਾਉਣ ਦਾ ਯਤਨ ਕਰੋ।
ਹੋ ਲਿਓ ਜੋ ਕੋ ਧਾਰਾ ਸੋ ਜਸ ਜਗ ਛਾਵਈ।
ਬਸ ਤੁਹਾਡਾ ਜਸ, ਤੁਹਾਡੀ ਕੀਰਤੀ ਸਾਰੇ ਜਗਤ ਵਿੱਚ ਫੈਲ ਜਾਏਗੀ।
ਦੋਹਰਾ। ਸੁਨ ਗੋਰਖ ਮਨ ਮਹਿ ਲਖੇ ਸ਼ਕਤੀਵਾਨ ਹੈ ਕੋਏ।
ਕੋਈ ਮੇਰੇ ਵਰਗਾ ਸ਼ਕਤੀਵਾਨ, ਤਾਕਤਾਂ ਵਾਲਾ ਹੋਰ ਕੋਈ ਹੈ ਹੀ ਨਹੀਂ। ਇਹ ਗੋਰਖਨਾਥ ਆਪਣੇ ਮਨ ਵਿੱਚ ਸੋਚਦਾ ਵਿਚਾਰਦਾ ਹੈ, ਕਿਉਂਕਿ ਉਹਨੂੰ ਪਤਾ ਹੀ ਨਹੀਂ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਆਪ ਪਰਮਾਤਮਾ ਦਾ ਰੂਪ ਹਨ। ਉਹ ਹਾਲੇ ਵੀ ਆਪਣੇ ਆਪ ਨੂੰ ਬਹੁਤ ਵੱਡਾ, ਬੜੀਆਂ ਤਾਕਤਾਂ ਦਾ ਮਾਲਕ ਜਾਣ ਰਿਹਾ ਹੈ।
ਸੁਨ ਗੋਰਖ ਮਨ ਸ੍ਰੀ ਵਿਸ਼ਨੂੰ ਅਵਤਾਰ ਜੋ ਅਬ ਕਲ ਮਹਿ ਕਿਉ ਹੋਏ।
ਗੋਰਖਨਾਥ ਇਹ ਵੀ ਸੋਚਦਾ ਹੈ ਕਿ ਉਹ ਜਿਹੜਾ ਕੋਈ ਪ੍ਰਭੂ ਦਾ, ਰੱਬ ਦਾ, ਕੋਈ ਵਿਸ਼ਨੂੰ ਦਾ ਅਵਤਾਰ ਹੈ, ਉਹ ਮੇਰਾ ਸੇਵਕ ਕਿਵੇਂ ਬਣੇਗਾ।
ਸੋਰਠਾ। ਤਦਪ ਜੀਤ ਕਰ ਤਾਹਿ ਮੈਂ ਆਨੋ ਨਿਜ ਪੰਥ ਮੈਂ।
ਉਹ ਇਹ ਸੋਚ ਰਿਹਾ ਹੈ ਗੋਰਖਨਾਥ ਕਿ ਉਸ ਅਵਤਾਰ ਨੂੰ ਮੈਂ ਆਪਣੇ ਪੰਥ ਵਿੱਚ ਲੈ ਕੇ ਆਉਣਾ ਹੈ।
ਅਸਬਿਦ ਤਰ ਔਰ ਮਾਹੈ ਕੀਨਾ ਪਿਆਨਾ ਮੇਰ ਤੇ।
ਉਸ ਤਰ੍ਹਾਂ ਸੁਮੇਰ ਪਰਬਤ ਤੋਂ ਭਰਥਰੀ ਦੀਆਂ ਗੱਲਾਂ ਸੁਣ ਕੇ ਉਹ ਕਿਸੇ ਹਵਾ ਦੇ ਵਿੱਚ ਆਇਆ ਗੋਰਖਨਾਥ ਸੁਮੇਰ ਪਰਬਤ ਤੋਂ ਧਰਤੀ ਵਾਲੇ ਪਾਸੇ ਚੱਲ ਪਿਆ ਹੈ। ਦੇਖੋ ਕੈਸੀ ਇਹ ਅਜੀਬ ਖੇਡ ਹੈ। ਇੱਧਰ ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਦੇ ਨਾਲ ਸੁਮੇਰ ਪਰਬਤ ਵੱਲ ਜਾ ਰਹੇ ਹਨ ਤੇ ਉਧਰ ਭਰਥਰੀ ਦੀਆਂ ਗੱਲਾਂ ਵਿੱਚ ਆ ਕੇ ਗੋਰਖਨਾਥ ਜਿਹੜਾ ਹੈ ਇਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਲੱਭਣ ਦੇ ਲਈ ਚੱਲਿਆ ਹੈ ਤੇ ਇਹ ਚਾਹੁੰਦਾ ਹੈ ਕਿ ਮੈਂ ਜਾ ਕੇ ਗੁਰੂ ਮਹਾਰਾਜ ਜੀ ਨੂੰ ਆਪਣਾ ਸਿੱਖ ਬਣਾ ਲਵਾਂ।
ਉਤ ਗੋਰਖ ਜੋ ਕੀਨਾ ਗੁਰੂ ਕਥਾ ਤੇ ਸੁਨੋ।
ਅੱਗੇ ਫਿਰ ਸਤਿਗੁਰੂ ਮਹਾਰਾਜ ਜੀ ਜਿਹੜੇ ਕਿ ਸੁਮੇਰ ਪਰਬਤ ਵੱਲ ਜਾ ਰਹੇ ਹਨ, ਭਾਈ ਸੰਤੋਖ ਸਿੰਘ ਜੀ ਕਹਿੰਦੇ ਹਨ ਹੁਣ ਤੁਸੀਂ ਉਹਨਾਂ ਦੀ ਕਥਾ ਸੁਣੋ, ਕਿਉਂਕਿ ਗੋਰਖਨਾਥ ਤਾਂ ਸੁਮੇਰ ਪਰਬਤ ਤੋਂ ਚੱਲ ਪਿਆ ਹੈ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਿਲਣ ਦੇ ਲਈ, ਤੇ ਇੱਧਰ ਗੁਰੂ ਨਾਨਕ ਦੇਵ ਮਹਾਰਾਜ ਜੀ ਕਿੱਥੇ ਤੱਕ ਪਹੁੰਚੇ ਹਨ।
ਗਵਨੈ ਪ੍ਰਭੂ ਪ੍ਰਵੀਨ ਜਨਾ ਬਾਣੀ ਤੇ ਸ਼ਾਂਤ ਹੋਇ।
ਸਤਿਗੁਰੂ ਮਹਾਰਾਜ ਜੀ ਜਿਨ੍ਹਾਂ ਦੀ ਬਾਣੀ ਸੁਣ ਕੇ ਹਰੇਕ ਮਨ ਵਿੱਚ ਸ਼ਾਂਤੀ ਪੈਦਾ ਹੁੰਦੀ ਹੈ, ਹਰੇਕ ਮਨ ਨੂੰ ਕੋਈ ਸਕੂਨ ਮਿਲਦਾ ਹੈ, ਠੰਡ ਪੈਂਦੀ ਹੈ, ਐਸੇ ਸਤਿਗੁਰੂ ਮਹਾਰਾਜ ਜੀ ਸੁਮੇਰ ਪਰਬਤ ਵੱਲ ਜਾ ਰਹੇ ਹਨ।
ਛਪੈ ਪ੍ਰਸਾਨੇ ਗੁਣ ਖਾਨ ਹੈਨਨ ਸਭ ਸਿੱਧਨ ਮਾਨਾ।
ਸਿੱਧਾਂ ਦੇ ਅੰਦਰ ਗੁਰੂ ਮਹਾਰਾਜ ਜੀ ਆਪਣੇ ਮਨ ਅੰਦਰ ਇਹ ਧਿਆਨ ਕਰਕੇ ਸਿੱਧਾਂ ਦੇ ਵੱਲ ਜਾ ਰਹੇ ਹਨ ਸੁਮੇਰ ਪਰਬਤ ਤੇ, ਉਹਨਾਂ ਦੇ ਮਨ ਨੂੰ ਪਵਿੱਤਰ ਕਰਨ ਦੇ ਲਈ।
ਗਏ ਹਿਮਾਚਲ ਊਰਧ ਦੇਖਾ ਬੋਲਿਓ ਮਰਦਾਨਾ।
ਭਾਈ ਮਰਦਾਨਾ ਜੀ ਰਸਤੇ ਦੇ ਪਹਾੜਾਂ ਨੂੰ, ਉੱਚੇ ਉੱਚੇ ਵੱਡੇ ਵੱਡੇ ਪਹਾੜਾਂ ਨੂੰ, ਹਿਮਾਲਿਆ ਪਰਬਤ ਨੂੰ ਦੇਖ ਕੇ ਕਹਿ ਰਹੇ ਹਨ।
ਸੇਤ ਹੀ ਸਿੱਧ ਸਥਾਨ ਜਹਾਂ ਕੈ ਸਰਬ ਦਸਾਵੈ।
ਮਹਾਰਾਜ ਜੀ ਨੂੰ ਕਹਿੰਦਾ ਹੈ ਭਾਈ ਮਰਦਾਨਾ ਸਾਹਿਬ, ਕਹਿਣ ਲੱਗੇ ਕਿ ਮਹਾਰਾਜ ਹਰ ਪਾਸੇ ਚਿੱਟੀ ਬਰਫ਼ ਹੀ ਬਰਫ਼ ਹੈ, ਜਿੱਧਰ ਵੀ ਦੇਖਦੇ ਹਾਂ ਇਹਨਾਂ ਪਹਾੜਾਂ ਦੇ ਉੱਤੇ ਕਿਤੇ ਧਰਤੀ ਜ਼ਮੀਨ ਨਜ਼ਰ ਨਹੀਂ ਆਉਂਦੀ, ਸਾਰੇ ਪਾਸੇ ਇਹ ਬਰਫ਼ ਹੀ ਬਰਫ਼ ਨਜ਼ਰ ਆ ਰਹੀ ਹੈ।
ਰਚਨਾ ਏ ਭਗਵੰਤ ਹਿਰਦੈ ਕੁਛ ਸਮਝ ਨ ਆਵੈ।
ਪਰਮਾਤਮਾ ਦੀ ਇਹ ਰਚਨਾ ਕੁਛ ਸਮਝ ਨਹੀਂ ਆ ਰਹੀ। ਇਹਨਾਂ ਪਹਾੜਾਂ ਦੇ ਵਿੱਚ ਵੀ ਕੋਈ ਵਸਦਾ ਹੋਏਗਾ ਜਿੱਥੇ ਹਰ ਪਾਸੇ ਬਰਫੀਲੇ ਪਹਾੜ ਹਨ, ਹਰ ਪਾਸੇ ਬਰਫ਼ ਹੀ ਬਰਫ਼ ਹੈ।
ਕਹੋ ਸਰਬ ਬਿਰਤਾਂਤ ਨਾਮ ਪਹਾਰ ਬਖਾਨ ਕਰ।
ਸਾਰਾ ਇਹ ਬਿਰਤਾਂਤ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਇਹ ਬਿਰਤਾਂਤ ਫਿਰ ਅੱਗੇ ਕਿਵੇਂ ਵਾਪਰਿਆ ਹੈ।
ਨਿਜ ਸ਼ਰੋਨਨ ਮੈਂ ਸੁਨ ਬੈਨ ਕੋ, ਬੋਲੇ ਮੁਖ ਤੇ ਜਗਤ ਗੁਰ।
ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਲਈ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਬਚਨ ਕਹੇ ਹਨ, ਜਗਤ ਗੁਰੂ ਗੁਰੂ ਨਾਨਕ ਦੇਵ। ਜਗਤ ਗੁਰੂ ਜੀ ਨੇ ਫਿਰ ਭਾਈ ਮਰਦਾਨਾ ਜੀ ਦੀਆਂ ਇਹ ਗੱਲਾਂ ਵਿਚਾਰਾਂ ਸੁਣ ਕੇ ਆਪਣੇ ਮੁਖਾਰ ਬਿੰਦ ਤੋਂ ਇਹ ਬਚਨ ਕਹੇ ਹਨ।
ਦੋਹਰਾ। ਨਾਮ ਹਿਮਾਲੇ ਸੈਲ ਕੋ, ਬਹੁਰ ਸੇਤ ਜੋ ਦੇਖ।
ਮਹਾਰਾਜ ਕਹਿੰਦੇ ਹਨ, ਇਹਨਾਂ ਪਰਬਤਾਂ, ਇਹਨਾਂ ਪਹਾੜਾਂ ਦਾ ਨਾਮ ਹੈ ਹਿਮਾਲਿਆ ਪਰਬਤ। ਮਰਦਾਨਿਆ, ਧਿਆਨ ਦੇ ਨਾਲ ਦੇਖ ਇਹਨਾਂ ਹਿਮਾਲਿਆ ਪਰਬਤ ਦੀਆਂ ਚੋਟੀਆਂ ਨੂੰ।
ਪਰੇ ਪਰਬ ਸੋ ਜਮ ਰਹੇ, ਸੀਤੇ ਕਰੇ ਵਿਸ਼ੇਖ।
ਸਾਰੇ ਪਾਸੇ ਇਹਨਾਂ ਦੇ ਬਰਫ਼ ਹੀ ਬਰਫ਼ ਜੰਮੀ ਹੋਈ ਹੈ ਤੇ ਹਰ ਪਾਸੇ ਸਰਦੀ ਹੈ, ਠੰਡ ਵਰਤੀ ਹੈ।
ਸਵਈਆ। ਪੰਡ ਬਿਆਨ ਕਰੇ ਇਸ ਮਹਿ, ਖਗ ਜਾਵਤ ਜਾਂ ਪਰ ਸੋ ਘਰ ਜਾਏ।
ਇੱਥੇ ਕੋਈ ਪੰਛੀ ਆਦਿਕ ਖੱਗ ਵੀ ਆ ਜਾਂਦੇ ਹਨ ਤੇ ਉਹ ਵੀ ਸਦਾ ਦੀ ਨੀਂਦਰ ਸੌਂ ਜਾਂਦੇ ਹਨ। ਕੋਈ ਵਿਰਲਾ ਵਿਰਲਾ ਐਸਾ ਜੀਵ ਜ਼ਰੂਰ ਹੁੰਦਾ ਹੈ, ਕਿਉਂਕਿ ਪ੍ਰਮਾਤਮਾ ਨੇ ਹਵਾ ਦੇ ਵਿੱਚ ਰਹਿਣ ਵਾਲੇ ਜੀਵ ਵੀ ਬਣਾਏ ਹਨ, ਪਾਣੀ ਵਿੱਚ ਰਹਿਣ ਵਾਲੇ ਵੀ ਬਣਾਏ ਹਨ ਤੇ ਕਈ ਐਸੇ ਜੀਵ ਹਨ ਜਿਹੜੇ ਬਰਫ਼ ਦੇ ਵਿੱਚ ਵੀ ਜਿਉਂਦੇ ਰਹਿੰਦੇ ਹਨ।
ਏਕ ਬਚਿਓ ਧਰਮ ਰਾਏ ਕੋ, ਤਾਤ ਨਾ ਆਇਓ ਇਤੇ ਸਰਲੋਕ ਸਿਧਾਏ।
ਇੱਥੇ ਵੱਡੇ ਵੱਡੇ ਨਾਮ ਲੈ ਕੇ ਧਰਮਰਾਜ ਦੇ ਪੁੱਤਰ ਦਾ ਜ਼ਿਕਰ, ਯੁਧਿਸ਼ਠਰ ਦਾ ਜ਼ਿਕਰ ਕੀਤਾ ਭਾਈ ਸੰਤੋਖ ਸਿੰਘ ਜੀ ਨੇ ਕਿ ਉਹ ਵੀ ਇਸ ਬਰਫ਼ ਵਾਲੇ ਹਿਮਾਲਿਆ ਪਰਬਤ ਦੀਆਂ ਇਹਨਾਂ ਬਰਫ਼ ਦੀਆਂ ਚੋਟੀਆਂ ਦੇ ਵਿੱਚ ਠਹਿਰ ਨਹੀਂ ਸਨ ਸਕੇ।
ਸ੍ਰੀ ਕਰਤਾਰ ਦਇਆ ਤੁਝ ਪੈ, ਤਨ ਖੇਦ ਨਹੀਂ ਇਹ ਠੌਰ ਦਿਖਾਈ।
ਸਤਿਗੁਰੂ ਮਹਾਰਾਜ ਗੁਰੂ ਨਾਨਕ ਦੇਵ ਪਿਤਾ ਜੀ ਹੁਣ ਭਾਈ ਸੰਤੋਖ ਸਿੰਘ ਜੀ ਦੇ ਕਹਿਣ ਮੁਤਾਬਕ ਭਾਈ ਮਰਦਾਨਾ ਜੀ ਨੂੰ ਇਹ ਸਾਰਾ ਕੁਝ ਦੱਸ ਰਹੇ ਹਨ ਕਿ ਇਹ ਬਰਫੀਲੇ ਪਹਾੜ ਹਨ, ਇਹਨਾਂ ਦੇ ਵਿੱਚ ਕੋਈ ਆਮ ਆਦਮੀ ਨਹੀਂ ਟਿਕ ਸਕਦਾ, ਨਹੀਂ ਠਹਿਰ ਸਕਦਾ। ਵੱਡੇ ਵੱਡੇ ਰਿਸ਼ੀ ਮੁਨੀ ਵੀ ਇਹਨਾਂ ਬਰਫੀਲੇ ਪਹਾੜਾਂ ਵਿੱਚੋਂ ਦੂਰ ਕਿਤੇ ਨਿਕਲ ਜਾਇਆ ਕਰਦੇ ਹਨ। ਤੇ ਵੈਸੇ ਸਤਿਗੁਰੂ ਮਹਾਰਾਜ ਜੀ ਨੂੰ ਗੁਰਬਾਣੀ ਦੇ ਵਿੱਚ ਵੀ ਕਿਹਾ ਗਿਆ ਹੈ, ਗੁਰੂ ਮਹਾਰਾਜ ਜੀ ਕੀ ਹਨ? ਗੁਰਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤਿਹੁ ਲੋਏ, ਅਮਰ ਪਦਾਰਥ ਨਾਨਕਾ ਮਨ ਮਾਨਿਆ ਸੁਖ ਹੋਏ। ਗੁਰੂ ਵੀ ਐਸਾ ਦਾਤਾ ਹੈ, ਦੀਪਕ ਵੀ ਹੈ, ਪਰ ਸਤਿਗੁਰੂ ਮਹਾਰਾਜ ਕਹਿੰਦੇ ਹਨ ਗੁਰੂ ਬਰਫ਼ ਦਾ ਘਰ ਹੈ। ਕਿੰਨਾ ਕੁ ਠੰਡਾ ਹੈ। ਸਾਡੇ ਮਨ ਤਪੇ ਪਏ ਹਨ ਔਗਣਾਂ ਦੇ ਨਾਲ, ਕਾਮ ਕ੍ਰੋਧ ਆਦਿਕ ਵਿਕਾਰਾਂ ਦੇ ਨਾਲ ਅਸੀਂ ਤਪੇ ਪਏ ਜੀਵ, ਪਰ ਸਤਿਗੁਰੂ ਮਹਾਰਾਜ ਜੀ ਠੰਡ ਦੇ ਸੋਮੇ।
ਗੁਰੂ ਮਹਾਰਾਜ ਜੀ ਦੇ ਚਰਨਾਂ ਨਾਲ ਜਦੋਂ ਵੀ ਕੋਈ ਸਿੱਖ ਸੇਵਕ ਆ ਕੇ ਜੁੜਦਾ ਹੈ ਤੇ ਹਿਰਦਿਆਂ ਦੇ ਵਿੱਚ ਗੁਰੂ ਮਹਾਰਾਜ ਜੀ ਠੰਡ ਵਰਤਾਉਂਦੇ ਹਨ। ਤਪਦੇ ਸੜਦੇ ਹੋਏ ਹਿਰਦਿਆਂ ਨੂੰ ਵੀ ਗੁਰੂ ਮਹਾਰਾਜ ਜੀ ਆਪਣੇ ਬਚਨ ਨਾਲ, ਆਪਣੇ ਨਾਮ ਦੇ ਨਾਲ ਠਾਰ ਦਿੰਦੇ ਹਨ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਕਿਰਪਾ ਕਰਨ, ਸਾਨੂੰ ਵੀ, ਸਾਡੇ ਹਿਰਦਿਆਂ ਨੂੰ ਵੀ ਆਪ ਠਾਰ ਲੈਣ, ਸਾਡੇ ਅੰਦਰੋਂ ਵੀ ਤਪਸ਼ ਮਿਟਾ ਦੇਣ। ਗੁਰੂ ਮਹਾਰਾਜ ਜੀ ਐਸੀ ਮਿਹਰ ਕਰਨ। ਕੱਲ ਰੋਜ਼ ਸ਼ਾਮ ਦੇ ਦੀਵਾਨਾਂ ਵਿੱਚ ਹੀ ਇਸ ਇਤਿਹਾਸ ਦੀ ਅਗਲੀ ਲੜੀ ਇੱਥੋਂ ਹੀ ਆਰੰਭ ਕਰਾਂਗੇ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਕੇ ਆਪਣੀਆਂ ਵਿਚਾਰਾਂ ਆਪ ਕਰਵਾ ਲੈਣ, ਹੋਈਆਂ ਭੁੱਲਾਂ ਦੀ ਖਿਮਾ। ਆਓ ਪਿਆਰੇ ਵੀਰ ਭਾਈ ਗੁਰਵਿੰਦਰ ਸਿੰਘ ਜੀ ਪਾਸੋਂ ਅਗਲੇ ਪ੍ਰੋਗਰਾਮ ਸਰਵਣ ਕਰੀਏ। ਕਰੋ ਕਿਰਪਾ, ਸਾਰੇ ਭੁੱਲਾਂ ਬਖਸ਼ ਕੇ ਅਸੀਸਾਂ ਬਖਸ਼ੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ।
ਵਾਹਿਗੁਰੂ।